ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਰਣਧੀਰ ਸਿੰਘ ਨਾਭਾ, ਮੈਂ ਤੁਹਾਡਾ ਆਪਣਾ ਰਣਧੀਰ ਸਿੰਘ ਨਾਭਾ। ਅੱਜ ਅਸੀਂ ਨਾਭਾ ਅਨਾਜ ਮੰਡੀ ਦੇ ਵਿੱਚ ਖੜੇ ਆ, ਜਿੱਥੇ ਇੱਕ ਅਕਤੂਬਰ ਤੋਂ ਸਰਕਾਰੀ ਖਰੀਦ ਜੀਰੀ ਦੀ ਸ਼ੁਰੂ ਹੋ ਚੁੱਕੀ ਹੈ। ਤੇ ਜੇ ਤੁਹਾਨੂੰ ਦਿਖਾਵਾਂ, ਇਹ ਜਿਹੜਾ ਦਸਵਾਂ ਮਹੀਨਾ ਇੱਕ ਅਕਤੂਬਰ, ਅੱਜ ਦੋ ਅਕਤੂਬਰ ਹੋ ਗਿਆ, ਇੱਥੇ ਅਹ, ਦਿਹਾੜੀ ਕਰਦੇ ਨੇ, ਲੇਬਰ ਕਰਦੇ ਨੇ, ਉਹ ਹੜਤਾਲ ਕਰੀ ਬੈਠੇ ਨੇ। ਉਹਦਾ ਕਾਰਨ ਕੀ ਹੈ, ਉਹ ਵੀ ਪ- ਦੱਸਾਂਗੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਮਸ਼ੀਨਾਂ ਬੰਦ ਪਈਆਂ ਨੇ। ਆਜੋ ਜੀ, ਲੇਬਰ ਨੇ ਹੜਤਾਲ ਕੀਤੀ ਹੋਈ ਹੈ, ਇਹ ਮਸ਼ੀਨਾਂ ਬੰਦ ਪਈਆਂ ਨੇ। ਕਿਉਂ ਬੰਦ ਪਈਆਂ ਨੇ, ਉਹ ਵੀ ਜਾਣਕਾਰੀ ਦਵਾਵਾਂਗੇ, ਗੱਲਬਾਤ ਕਰਾਵਾਂਗੇ ਤੁਹਾਡੀ ਲੇਬਰ ਦੇ ਨਾਲ। ਲੇਬਰ ਸਾਰੀ ਸੁੱਤੀ ਪਈ ਹੈ, ਮੋਬਾਈਲ ਚਲਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਜਵਾਕ ਵੀ ਰੋਟੀ ਖਾਣੋਂ ਤੰਗ ਹੋਣਗੇ। ਆ ਦੇਖੋ, ਦੇਖ ਸਕਦੇ ਹੋ ਤੁਸੀਂ, ਕਰੀਏ ਇੱਧਰ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੀ ਮੰਡੀ ਬੰਦ ਪਈ ਹੈ। ਕਿਸੇ ਟਾਈਮ ਇਹ ਮੰਡੀ ਜਦੋਂ ਹੜਤਾਲ ਖੁੱਲੀ ਹੁੰਦੀ ਹੈ ਤਾਂ ਇਸ ਟਾਈਮ ਜੀਰੀ ਦਾ ਸੀਜ਼ਨ ਹੁੰਦਾ ਤੇ ਮਸ਼ੀਨਾਂ ਤੜਾਤੜ ਚੱਲ ਰਹੀਆਂ ਹੁੰਦੀਆਂ ਨੇ, ਕੰਮ ਹੁੰਦਾ ਹੁੰਦਾ। ਪਰ ਦੂਜੇ ਪਾਸੇ ਹੜਤਾਲ ਹੋਣ ਦੇ ਕਾਰਨ ਸਾਰਾ ਕੰਮ ਰੁਕ ਚੁੱਕਿਆ। ਇਹ ਬੰਦੇ ਜਿਹੜੇ ਫਿਰ ਰਹੇ ਨੇ, ਕਿਸਾਨ ਭਾਈ ਵੀ ਆਏ ਹੋਏ ਨੇ, ਉਹ ਵੀ ਤੰਗ ਹੋ ਰਹੇ ਨੇ, ਲੇਬਰ ਆਏ ਬੰਦੇ ਵੀ ਤੰਗ ਹੋ ਰਹੇ ਨੇ। ਇਹਨਾਂ ਦਾ ਕੋਈ ਰੌਲਾ ਵੀ ਕੀ ਕਹਿੰਦੇ ਸਾਨੂੰ ਸਾਡਾ ਰੇਟ ਵਧਾਇਆ ਨਹੀਂ ਗਿਆ, ਇਹ ਰੌਲਾ। ਆਜੋ ਗੱਲਬਾਤ ਕਰਾਈਏ ਤੁਹਾਡੀ ਲੇਬਰ ਆਏ ਨਾਲ ਵੀ ਕਿਉਂ ਮਸ਼ੀਨਾਂ ਬੰਦ ਕੀਤੀਆਂ ਹੋਈਆਂ ਨੇ, ਕੀ ਕਾਰਨ ਹੈ। ਤਾਂ ਮੌਜੂਦ ਨੇ ਲੇਬਰ ਯੂਨੀਅਨ ਦੇ ਪ੍ਰਧਾਨ ਲਖਵੀਰ ਨਾਭਾ ਦੇ ਲਖਵੀਰ ਸਿੰਘ ਲੱਖਾ। ਲੱਖਾ ਜੀ, ਕੀ ਹਾਲ ਹੈ ਤੁਹਾਡਾ?
ਬਹੁਤ ਵਧੀਆ ਜੀ।
ਠੀਕ ਹੋ?
ਹਾਂਜੀ।
ਮੈਨੂੰ ਪਤਾ ਲੱਗਿਆ ਕਹਿੰਦੇ ਵੀ ਐਤਕੀ ਜਿਹੜੀ ਦੀਵਾਲੀ ਆ ਰਹੀ ਹੈ, ਉਹ ਚ ਐਤਕੀ ਪਟਾਕੇ ਨਹੀਂ ਲੈ ਕੇ ਆਉਣੇ ਤੁਸੀਂ।
ਹਾਂਜੀ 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 ਹਾਂਜੀ।
ਕੀ ਕਾਰਨ ਹੈ ਵੀ ਤੁਸੀਂ ਵਿਹਲੇ ਬੈਠੇ ਹੋ? ਪਹਿਲਾਂ ਤਾਂ ਆਪਾਂ ਇਹੀ ਗੱਲ ਕਰੀਏ, ਠੀਕ ਹੈ, ਵੀ ਲੇਬਰ ਤੁਹਾਡੀ ਬੰਦ ਕਿਉਂ ਹੋਈ ਪਈ ਹੈ? ਇਹ ਜਿਹੜੇ ਬੰਦੇ ਖੜੇ ਨੇ ਲੇਬਰ ਆਏ, ਕਿਉਂ ਬੰਦ ਕੀਤਾ, ਕੰਮ ਕਿਉਂ ਰੋਕਿਆ ਹੋਇਆ?
ਇਹ ਸਾਡਾ ਜੀ ਸਰਕਾਰ ਤੋਂ ਸਾਨੇ ਪੱਚੀ ਪਰਸੈਂਟ ਵਾਧਾ ਲੈਣਾ ਜੀ ਮਜ਼ਦੂਰੀ 'ਚ, ਉਸ ਕਰਕੇ ਸਾਡੀ ਹੜਤਾਲ ਹੈਗੀ।
ਠੀਕ ਹੈ। ਠੀਕ ਹੈ।
ਸਰਕਾਰ ਨੇ ਸਾਡੇ ਨਾਲ ਵਾਅਦਾ ਵੀ ਕਰਿਆ ਹੋਇਆ ਹੈਗਾ ਵੀ ਅਸੀਂ ਪੱਚੀ ਪਰਸੈਂਟ ਤੁਹਾਡਾ ਵਾ- ਮ- ਮਜ਼ਦੂਰੀ 'ਚ ਵਾਧਾ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਤੇ ਸਾਡੀ ਪਿਛਲੇ ਸਾਲ ਤੋਂ ਇਹ, ਅ, ਸੰਘਰਸ਼ ਚੱਲਦਾ ਆ ਰਿਹਾ ਹੈਗਾ।
ਠੀਕ ਹੈ ਜੀ।
ਤੇ ਹਾਲੇ ਤੱਕ ਹੁਣ ਅਸੀਂ ਵਾਅਦੇ ਤੇ ਪੂਰੇ ਨਹੀਂ ਉਤਰੇ ਹੈਗੇ ਸਾਡੇ।
ਪਿਛਲੇ ਸਾਲ ਤੁਹਾਡੀ ਜਦੋਂ ਹੜਤਾਲ ਹੋਈ ਸੀ, ਉਦੋਂ ਆ ਕੇ ਉਹ ਮੰਦਿਰ 'ਚ ਹਨਾ ਤੁਹਾਡੀ ਮੀਟਿੰਗ ਹੋਈ ਸੀ, ਉਹ ਤੋਂ ਬਾਅਦ ਉਸ ਟਾਈਮ ਤੁਹਾਨੂੰ ਝੂਠਾ ਲਾਰਾ ਲਾਇਆ ਗਿਆ ਸਰਕਾਰ ਵੱਲੋਂ।
ਮਜ਼ਦੂਰੀ 'ਚ। ਹਾਂਜੀ ਹਾਂਜੀ। ਝੂਠਾ ਲਾਰਾ ਲਾਇਆ ਸਰਕਾਰ ਵੱਲੋਂ, ਹਾਂਜੀ।
ਸਰਕਾਰ ਵੱਲੋਂ ਕੋਈ ਵੀ ਸਰਕਾਰ ਦਾ ਨੁਮਾਇੰਦਾ ਹੋਵੇ, ਹੋਰ ਵੀ ਅਹ, ਆਏ ਹੋਣਗੇ ਸਰਕਾਰ ਵੱਲ।
ਹਾਂਜੀ ਹਾਂਜੀ ਹਾਂਜੀ। ਕੱਲ ਵੀ ਸਾਡੀ ਮੀਟਿੰਗ ਹੈਗੀ ਸੀ ਮੰਤਰੀ ਸਾਹਿਬ ਨਾਲ, ਸੀਐਮ ਸਾਹਿਬ ਨਾਲ, ਤੇ ਕੱਲ ਵੀ ਬਸ ਉਹ ਅੱਧ ਵਿਚਾਲੇ ਰਹੀ ਆ ਮੀਟਿੰਗ।
ਠੀਕ ਹੈ ਜੀ। ਹੂੰ।
ਤੇ ਅੱਜ ਫੇਰ ਸਾਡੀ ਮੀਟਿੰਗ ਹੈਗੀ ਗਿਆਰਾਂ ਵਜੇ।
ਠੀਕ ਹੈ।
ਗਿਆਰਾਂ ਵਜੇ ਤੋਂ ਬਾਅਦ ਦੇਖੋ ਉਸ ਮੀਟਿੰਗ ਤੋਂ ਬਾਅਦ ਕੀ ਹੋਊਗਾ, ਜਾਂ ਸਾਨੂੰ ਪੱਚੀ ਪਰਸੈਂਟ ਸਾਡੇ ਵਾਧਾ ਕਰਨਗੇ ਜਾਂ ਨਹੀਂ ਕਰਨਗੇ।
ਠੀਕ ਹੈ।
ਜੇ ਉਹਨਾਂ ਨੇ ਨਹੀਂ ਪੱਚੀ ਪਰਸੈਂਟ ਵਾਧਾ ਕਰਿਆ, ਸਾਨੂੰ ਮਜ਼ਦੂਰੀ ਨਹੀਂ ਮਿਲੀ ਵਧਾਈ, ਤੇ ਫਿਰ ਸਾਡੀ ਹੜਤਾਲ ਇਸ ਤਰ੍ਹਾਂ ਹੀ ਚੱਲੂਗਾ, ਸੰਘਰਸ਼ ਸਾਡਾ ਚੱਲੂਗਾ ਜੀ।
ਠੀਕ ਹੈ, ਇਸ ਤਰ੍ਹਾਂ ਹੀ ਚੱਲੂ।
ਹਾਂਜੀ
ਪਿਛਲੇ ਸਾਲ ਜਦੋਂ ਵਾਅਦਾ ਕੀਤਾ, ਜਾਂ ਤੁਸੀਂ ਕਹਿ ਰਹੇ ਹੋ ਪਿਛਲੇ ਸਾਲ ਤੁਹਾਡੀ ਹੜਤਾਲ ਸੀ, ਬੰਦ ਹੋਈ, ਤਿੰਨ ਚਾਰ ਦਿਨ ਬੰਦ ਰਿਹਾ ਲਗਾਤਾਰ, ਬਹੁਤ ਖਬਰਾਂ ਵੀ ਲੱਗੀਆਂ, ਤੇ ਫਿਰ ਉਹ ਤੋਂ ਸਮਝੌਤਾ ਕਿਉਂ ਕੀਤਾ ਤੁਸੀਂ?
ਹਾਂਜੀ ਹਾਂਜੀ।
ਸਮਝੌਤਾ ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਜੀ ਸਰਕਾਰ ਵੱਲੋਂ ਜੀ।
ਅੱਛਾ। ਅੱਛਾ।
ਪ੍ਰਸ਼ਾਸਨ ਨੇ ਵੀ ਪ੍ਰੈਸ਼ਰ ਪਾਇਆ ਸਾਡੇ ਉੱਤੇ ਵੀ ਮਤਲਬ ਕਿ ਅਸੀਂ ਤੁਹਾਡੇ ਤੋਂ ਤੁਹਾਡੇ ਤੋਂ ਧੱਕੇ ਨਾਲ ਕੰਮ ਕਰਾ- ਕਰਾਵਾਂਗੇ।
ਠੀਕ ਹੈ। ਅੱਛਾ, ਨਹੀਂ ਧੱਕੇ ਨਾਲ ਕੌਣ ਕੰਮ ਕਰਾ ਲੈਂਦਾ? ਕੋਈ ਤੁਹਾਡੀ ਸੈਟਿੰਗ ਹੋਈ ਹੋਊ ਵੀ ਵੱਧ ਵੱਧ ਤੱਕ।
ਕੋਈ ਸੈਟਿੰਗ ਨਹੀਂ, ਇਹੋ ਜਿਹਾ ਕੁਝ ਵੀ ਨਹੀਂ ਹੋਇਆ ਹੈਗਾ ਜੀ ਸਾਡਾ।
ਠੀਕ ਹੈ।
ਮਤਲਬ ਕਿ ਪ੍ਰੈਸ਼ਰ ਪਿਆ ਪਿਆ ਸਾਡੇ ਤੇ।
ਪ੍ਰੈਸ਼ਰ ਪਿਆ।
ਹਾਂਜੀ।
ਫਿਰ ਜੇ ਐਤਕੀ ਪ੍ਰੈਸ਼ਰ ਪੈ ਗਿਆ, ਫਿਰ ਤਾਂ ਗੱਲ ਉੱਥੇ ਦੀ ਉੱਥੇ ਰਹਿ ਗਈ।
ਹੁਣ ਦੇਖੋ, ਅਸੀਂ ਡ- ਡਟ ਕੇ ਖੜੇ ਆਂਗੇ, ਪੂਰੇ ਪੰਜਾਬ ਲੈਵਲ ਤੇ ਹੜਤਾਲ ਹੈਗੀ।
ਠੀਕ ਹੈ।
ਅਸੀਂ ਮੁਕਾਬਲਾ ਅਸੀਂ ਫੁੱਲ ਕਰ ਰਹੇ ਹਾਂਗੇ।
ਠੀਕ ਹੈ।
ਸਾਰੇ ਸਾ- ਸਾਡੇ ਸਾਥੀ, ਸਾਰੇ ਟੀਮ ਬਹੁਤ ਵਧੀਆ ਖੜੇ ਨੇਗੇ।
ਕੀ ਰੋਲਾ ਕਿੱਥੇ ਹੈ ਤੁਹਾਡਾ, ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ ਪੈਸਿਆਂ ਦਾ ਵਾਧਾ ਨਹੀਂ ਹੋਇਆ, ਰੇਟ ਦਾ ਕਿੰਨਾ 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 ਫਰਕ ਹੈ ਮਜ਼ਦੂਰੀ ਦਾ?
ਹਾਂਜੀ, ਮਜ਼ਦੂਰੀ 'ਚ ਰੇਟ ਦਾ ਬਹੁਤ ਫਰਕ ਹੈ ਜੀ। ਮਤਲਬ ਕਿ ਹਰਿਆਣੇ ਨਾਲੋਂ ਵੀ ਹਰਿਆਣਾ ਸਾਡੇ ਨਾਲੋਂ ਅੱਗੇ ਹੈ ਜੀ ਮਜ਼ਦੂਰੀ 'ਚ, ਪੰਜਾਬ ਸਾਡਾ ਪਿੱਛੇ ਹੈ ਜੀ ਮਜ਼ਦੂਰੀ 'ਚ।
ਠੀਕ ਹੈ। ਠੀਕ ਹੈ। ਹਰਿ ਹਰਿਆਣਾ ਅੱਛਾ, ਉੱਥੇ ਕਿੰਨੀ ਹੈ? ਉੱਥੇ ਕਿੰਨੀ ਹੈ ਮਜ਼ਦੂਰੀ?
ਉੱਥੇ ਸਤਾਰਾਂ ਅਠਾਰਾਂ ਪਲੱਸ ਹੈਗੀ ਹੈ ਜੀ।
ਸਾਈਲੈਂਟ ਸਾਈਲੈਂਟ ਤੇ ਲਾ ਲਓ।
ਹਾਂਜੀ।
ਉਰੇ ਕਿੰਨੀ ਹੈ ਜੀ?
ਉਰੇ ਆਪਣੇ ਹੈਗੀ ਆ ਸੋਲਾਂ ਕੁਛ।
ਸੋਲਾਂ ਕੁਛ, ਠੀਕ ਹੈ।
ਹਾਂਜੀ, ਵੱਧ ਆ ਜੀ।
ਮਤਲਬ ਉੱਥੇ ਦੋ ਢਾਈ ਤਿੰਨ ਰੁਪਏ ਦਾ ਵੱਧ ਹੈ।
ਹਾਂਜੀ ਹਾਂਜੀ,
ਓਕੇ, ਉੱਥੇ ਤਾਂ ਫਿਰ ਸਰਕਾਰ ਵੀ ਹੋਰ ਹੈ, ਉਹਨੂੰ ਤੁਸੀਂ ਗਾਲਾਂ ਵੀ ਕੱਢਦੇ ਨੇ ਕਈ ਬੰਦੇ, ਠੀਕ ਹੈ, ਪਰ ਲੇਬਰ ਉੱਥੇ ਵੱਧ ਹੈ।
ਹੋਰ ਆ, ਹਾਂਜੀ, ਫਰਕ ਹੈ ਜੀ। ਚਲੋ ਹਾਂਜੀ ਹਾਂਜੀ, ਲੇਬਰ ਉੱਥੇ ਜਾਊ ਜੀ ਜਿੱਥੇ ਰੇਟ ਵੱਧ ਜੀ।
ਠੀਕ ਠੀਕ ਹੈ।
ਇਸ ਦਾ ਹੀ ਕਾਰਨ ਵੀ ਸਾਡੇ ਇਹੀ ਆ, ਲੇਬਰ ਬਹੁਤ ਘੱਟ ਆਉਂਦੀ ਉਰੇ।
ਫਿਰ ਹੁਣ ਜਿਵੇਂ ਇਹ ਦਿਨਾਂ 'ਚ ਸੀਜ਼ਨ ਹੁੰਦਾ, ਮਸ਼ੀਨਾਂ ਚੱਲਦੀਆਂ ਹੁੰਦੀਆਂ, ਤਾਂ ਕਿਸਾਨ ਭਰਾ ਵੀ ਤੰਗ ਹੁੰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ, ਹੁੰਦੇ ਨੇ ਜੀ।
ਠੀਕ ਹੈ। ਤੇ ਫਿਰ ਹੁਣ ਐਤਕੀ ਤਾਂ ਮੈਨੂੰ ਲੱਗਦਾ ਤਿਉਹਾਰ ਵੀ ਇਸੇ ਮਹੀਨੇ 'ਚ ਨੇ ਸਾਰੇ।
ਹਾਂਜੀ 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 ਹਾਂਜੀ, ਹੈਗੇ ਨੇ ਜੀ।
ਠੀਕ ਹੈ, ਫਿਰ ਔਖਾ ਨਹੀਂ ਹੋਊਗਾ?
ਔਖਾ ਹੋਊਗਾ ਜੀ, ਉਹ ਤਾਂ ਮੰਤਰੀ ਸਾਹਿਬ ਦੇਖਣ ਜੀ।
ਬੱਚੇ ਗਏ ਬੱਚੇ ਵੀ।
ਮਹਿੰਗਾਈ ਹੁਣ ਸਾਡੇ ਵਾਸਤੇ ਵੀ ਤਾਂ ਹੈਗੀ ਆ।
ਕਿਹੜਾ ਮੰਤਰੀ ਹੈ ਤੁਹਾਡਾ?
ਸੀਐਮ ਭਗਵੰਤ ਮਾਨ।
ਸੀ, ਅੱਛਾ, ਮੁੱਖ ਮੰਤਰੀ ਦੀ ਗੱਲ, ਭਗਵੰਤ ਮਾਨ ਦੀ।
ਹਾਂਜੀ, ਉਹਨਾਂ ਨਾਲ ਹੀ ਆ ਸਾਡੀ ਤਾਂ ਜੀ, ਸਰਕਾਰ ਨਾਲ ਲੜਾਈ ਆ ਸਾਡੀ ਤਾਂ।
ਅੱਛਾ, ਉਹਨਾਂ ਨਾਲ ਸਰਕਾਰ ਨਾਲ ਲੜਾਈ ਹੈ।
ਹਾਂਜੀ, ਜਦੋਂ ਹਰੇਕ ਚੀਜ਼ ਦੇ ਰੇਟ ਉੱਤੇ ਹੁੰਦੇ ਨੇ, ਵੱਧ ਵੱਧਦੇ ਨੇਗੇ।
ਠੀਕ ਹੈ, ਠੀਕ ਹੈ। ਹੁਣ ਕਿੰਨੇ ਦਿਨ ਹੋ ਗਏ ਕੰਮ ਬੰਦ ਕੀਤੇ ਨੂੰ?
ਅੱਜ ਸਾਡਾ ਜੀ ਦੂਜਾ ਦਿਨ ਆ ਜੀ।
ਦੂਜਾ ਦਿਨ ਹੈ। ਤੇ ਹੋਰ ਕੋਈ ਬੰਦਾ?
ਹਾਂਜੀ।
ਕਰਨੈਲ, ਠੀਕ ਹੈ ਜੀ।
ਵਾਈਸ ਪ੍ਰਧਾਨ।
ਕਰਨੈਲ ਸਿੰਘ ਜੀ, ਤੁਸੀਂ ਵਾਈਸ ਪ੍ਰਧਾਨ ਹੋ, ਕੀ ਕਹਿਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ? ਜਿਹੜੀ ਤੁਹਾਡੀ ਲੇਬਰ ਰੁਕੀ ਹੋਈ ਹੈ ਇਸ ਟਾਈਮ, ਕੰਮ ਨਹੀਂ ਕਰ ਰਹੀ, ਤੁਹਾਡੀ ਹੜਤਾਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ, ਸੀਐਮ ਸਾਹਿਬ ਨੂੰ। ਉਹਨਾਂ ਨੇ ਢਾਈ ਸਾਲ ਹੋ ਗਏ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੰਡੀ ਦੇ ਠੇਕੇਦਾਰਾਂ ਨਾਲ, ਲੇਬਰ ਨਾਲ, ਵੀ ਜਿਸ ਟਾਈਮ ਸਾਡੀ ਸਰਕਾਰ ਆਊਗੀ, ਸਾਡੀ ਸਰਕਾਰ ਲਿਆਓ, ਠੀਕ ਹੈ, ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ ਝਾੜੂ ਵਾਲੇ ਦੀ, ਅਸੀਂ ਤੁਹਾਡੀ ਮਜ਼ਦੂਰੀ ਦੇ ਵਿੱਚ ਪੱਚੀ ਪਰਸੈਂਟ ਦਾ ਵਾਧਾ ਕਰਾਂਗੇ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ,
ਪਰ ਸਰਕਾਰ ਸਾਨੂੰ ਲਾਰੇ ਲਾਈ ਜਾਂਦੀ ਹੈ, ਢਾਈ ਸਾਲ ਹੋ ਗਏ ਨੇ ਸਰਕਾਰ ਵਾਲੀ ਨੂੰ, ਸਾਨੂੰ ਲਾਰੇ ਲਾਈ ਜਾਂਦੀ ਹੈ, ਉਹਨਾਂ ਦੇ ਪਿੰਡੇ ਤੇ ਕੋਈ ਵੀ ਸਰ ਜੂੰ ਨਹੀਂ ਸਰਕ ਰਹੀ।
ਠੀਕ ਹੈ। ਇਹ ਹੜਤਾਲ ਪੰਜਾਬ ਲੈਵਲ ਤੇ ਚੱਲ ਰਹੀ ਹੈ ਪਿਛਲੇ ਸਾਲ ਵਾਂਗੂ?
ਹਾਂਜੀ, ਇਹ ਪੰਜਾਬ ਲੈਵਲ ਤੇ ਹੈ ਜੀ ਹੜਤਾਲ।
ਠੀਕ ਹੈ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰਸ਼ਾਸਨ ਬੰਦਾ ਕੋਈ ਸਰਕਾਰ ਦਾ ਪਹੁੰਚਿਆ, ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ?
ਸਰਕਾਰ ਦਾ ਨੁਮਾਇੰਦਾ ਸਾਡੇ ਲਵੇ ਸਰ ਕੋਈ ਨਹੀਂ ਪਹੁੰਚਿਆ ਜੀ,
ਠੀਕ ਹੈ। ਕੋਈ ਮੈਸੇਜ ਆਉਂਦਾ ਹੋਵੇ ਵੀ ਭਾਈ ਕੰਮ ਸਟਾਰਟ ਕਰ ਲਓ, ਜੇ ਉਹ ਵੀ ਥੋੜ੍ਹਾ।
ਮੈਸੇਜ ਵੀ ਕੋਈ ਨਹੀਂ ਆਇਆ ਜੀ। ਸਾਡੇ ਤੇ ਤਾਂ ਆੜ੍ਹਤੀ ਐਸੋਸੀਏਸ਼ਨ ਹੈ ਜੀ, ਇਹੀ ਸਾਨੂੰ ਕਹੀ ਜਾਂਦੀ ਆ ਵੀ ਰਾਜਪੁਰਾ ਮੰਡੀ ਚੱਲ ਰਹੀ ਹੈ, ਸਮਾਣਾ ਮੰਡੀ ਚੱਲ ਰਹੀ ਹੈ, ਪਾਤੜਾਂ ਮੰਡੀ ਚੱਲ ਰਹੀ ਹੈ, ਤੁਸੀਂ ਨਾਭਾ ਮੰਡੀ ਕਿਉਂ ਬੰਦ ਕਰੀ ਬੈਠੇ ਹੋ?
ਹੂੰ ਠੀਕ ਹੈ। ਹੂੰ ਫਿਰ ਹੂੰ
ਹੈਂ, ਤੁਸੀਂ ਮੰਡੀ ਚਲਾਓ, ਜੇ ਨਹੀਂ ਤੁਸੀਂ ਮੰਡੀ ਚਲਾਵੇਂਗੇ ਤਾਂ ਅਸੀਂ ਪ੍ਰਸ਼ਾਸਨ ਤੋਂ ਦਬਾਅ ਪਵਾ ਕੇ ਤਾਂ ਮੰਡੀ ਅਸੀਂ ਚਲਾਵਾਂਗੇ।
ਨਹੀਂ, ਚਲੋ ਉਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪਰ ਫਿਰ ਤੁਹਾਨੂੰ ਪਤਾ ਤਾਂ ਹੋਊਗਾ ਵੀ ਪੰਜਾਬ 'ਚ ਕਿਤੇ ਚੱਲ ਰਹੀ ਹੈ, ਜਾਂ ਤੁਸੀਂ ਪ੍ਰਧਾਨ ਵਾਈਸ ਪ੍ਰਧਾਨ ਹੋ, ਤੁਹਾਡੇ ਵੀ ਕੰਟੈਕਟ ਹੋਣਗੇ ਆਪ।
ਕੰਡਕਟ ਹੈਗੇ ਨੇ ਜੀ, ਕਿਤੇ ਵੀ ਨਹੀਂ ਚੱਲ ਰਹੀ ਹੈ ਜੀ। ਇਹ ਤਾਂ ਇੱਕ ਸਾਨੂੰ ਨਾਭਾ ਮੰਡੀ ਦੇ ਠੇਕੇਦਾਰਾਂ ਨੂੰ ਗੁੰਮਰਾਹ ਕਰ ਰਹੀ ਹੈ ਜੀ ਸਾਡੀ ਆੜ੍ਹਤ।
ਠੀਕ ਹੈ। ਬਾਈ ਨੇ ਗੱਲ ਵਧੀਆ ਕਹੀ, ਜਦੋਂ ਮਜ਼ਦੂਰ ਕਿਸਾਨਾਂ ਦੇ ਹੱਕ 'ਚ ਬਾਰਡਰਾਂ ਤੇ ਜਾ ਕੇ ਖੜਾ, ਤਾਂ ਕਿਸਾਨਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਹੈ ਵੀ ਸਾਡੇ ਨਾਲ ਮੰਡੀ 'ਚ ਆ ਕੇ ਖੜੋ। ਤੇ ਕਿਸਾਨ ਭਰਾ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਆਜੋ।
ਆਇਓ ਬਾਪੂ ਜੀ, ਕੀ ਨਾਮ ਹੈ ਜੀ?
ਨਾਜਰ ਸਿੰਘ ਆ ਜੀ, ਨਾਜਰ ਸਿੰਘ ਆ ਜੀ, ਕੋਟਲੀ ਪਿੰਡ ਤੋਂ।
ਹਾਂਜੀ, ਕਿੱਥੋਂ ਜੀ? ਕੋਟਲੀ ਪਿੰਡ।
ਹਾਂਜੀ, ਕਿਵੇਂ ਦੇਖਦੇ ਹੋ ਜੋ ਮਜ਼ਦੂਰਾਂ ਦੇ ਵੱਲੋਂ ਮੰਡੀਆਂ ਦੇ ਵਿੱਚ ਹੜਤਾਲਾਂ ਕੀਤੀਆਂ ਗਈਆਂ ਨੇ, ਕਿਹੜੀ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਤਾਂ ਹੈ ਜੀ, ਸਾਡੀ ਜੀਰੀ ਆਈ ਪਈ ਆ, ਅਜੇ ਹੁਣ ਨਾ ਚੜਾਈ ਹੁੰਦੀ ਆ, ਨਾ ਚੜਾਈ ਹੁੰਦੀ ਆ ਤੇ ਨਾ ਉਤਰਾਈ ਹੁੰਦੀ ਆ, ਚੜਾਈ ਹੁੰਦੀ ਆ ਤੇ ਨਾ ਉਤਰਾਈ ਹੁੰਦੀ ਆ।
ਠੀਕ ਹੈ, ਉੱਚੀ ਬੋਲੋ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਤੇ
ਸਾਨੂੰ ਮੁਸ਼ਕਲਾਂ ਹੀ ਮੁਸ਼ਕਲਾਂ ਆ ਰਹੀਆਂ ਨੇ ਜੀ।
ਠੀਕ ਹੈ।
ਹਾਂ
ਕਿਸ ਤਰ੍ਹਾਂ ਲੱਗਦਾ ਹੈ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਵੀ ਹੈ, ਹੋ ਤਿਉਹਾਰਾਂ ਦਾ ਸੀਜ਼ਨ ਵੀ ਹੈ ਇਸ ਮਹੀਨੇ, ਉਧਰੋਂ ਮੰਡੀ ਦੇ ਵਿੱਚ ਹੜਤਾਲ ਹੋ ਗਈ, ਕਿੰਨੇ ਦਿਨ, ਦੋ ਦਿਨ, ਕਿੰਨੇ ਦਿਨ ਹੋ ਗਏ ਹੜਤਾਲ ਦੇ?
ਹਾਂਜੀ,
ਦੋ ਦਿਨ ਤਾਂ ਹੋ ਹੀ ਗਏ ਅੱਜ।
ਦੋ ਦੋ ਦਿਨ ਹੋ ਗਏ ਜੀ, ਦੋ ਦਿਨ ਰਾਸ਼ਨ ਦੇ ਨੂੰ ਹੋ ਗਏ ਜੀ,
ਠੀਕ ਹੈ, ਫਿਰ ਕੋਈ ਸੁਣਵਾਈ ਹੈ ਨਹੀਂ ਉਰੇ?
ਉਹਦੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਦਾ ਮੰਗਾਂ ਪੂਰੀਆਂ ਕਰਨ ਜੀ, ਤੇ ਸਾਡਾ ਜਿਹੜਾ ਮੰਡੀ ਦੇ ਵਿੱਚ ਫਸਲ ਦਾ ਕੰਮ ਆ ਉਹ ਚੱਲਦਾ ਹੋਵੇ ਜੀ।
ਠੀਕ ਹੈ, ਚੱਲਦਾ ਹੋਵੇ।
ਹਾਂ, ਇਹਨਾਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਜੀ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਜੀ।
ਠੀਕ ਹੈ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿਆ ਹੈ। ਤੇ ਇੱਕ ਜਿਵੇਂ ਆਪਾਂ ਸਾਬਕਾ ਪ੍ਰਧਾਨ ਖੜੇ ਸੀ ਵੀਰਵਾ, ਉਹਨਾਂ ਨੇ ਇੱਕ ਗੱਲ ਕਹੀ ਆ ਵੀ ਜਦੋਂ ਅਸੀਂ ਬਾਰਡਰ ਤੇ ਧਰਨਾ ਲੱਗਿਆ ਅਸੀਂ ਨਾਲ ਗਏ ਕਿਸਾਨਾਂ ਦੇ ਨਾਲ ਖੜੇ, ਪਰ ਅੱਜ ਸਾਡੇ ਨਾਲ ਕੋਈ ਨਹੀਂ ਖੜ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂ ਜੀ, ਇਹ ਹਜੇ ਇਹਨਾਂ ਨੇ ਸੱਦਾ ਨਹੀਂ ਨਾ ਦਿੱਤਾ ਹੈਗਾ, ਜੇ ਕਿਸਾਨਾਂ ਨੂੰ ਸੱਦਾ ਦਿੱਤਾ ਹੁੰਦਾ ਤੇ ਨਾਲ ਖੜਦੇ।
ਠੀਕ ਹੈ, ਠੀਕ ਹੈ,
ਅਸੀਂ ਹੁਣ ਵੀ ਖੜ੍ਹੇ ਹਾਂ ਇਹਨਾਂ ਦੇ ਨਾਲ ਹੀ ਖੜ੍ਹੇ ਹਾਂ, ਜਿਵੇਂ ਵੀ ਇਹ ਕਹਿਣਗੇ ਅਸੀਂ ਨਾਲ ਆ ਜੀ ਇਹਨਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਨਾਜਰ ਸਿੰਘ ਸਾਡੇ ਨਾਲ, ਸਰਦਾਰ ਨਾਜਰ ਸਿੰਘ ਕਮੇਲੀ ਤੋਂ ਨੇ, ਇਹਨਾਂ ਨੇ ਕਿਹਾ ਵੀ ਸਾਨੂੰ ਹਜੇ ਤੱਕ ਕਿਸਾਨਾਂ ਨੂੰ ਕੋਈ ਮੈਸੇਜ ਨਹੀਂ ਲੱਗਿਆ, ਜੇ ਸਾਨੂੰ ਮੈਸੇਜ ਲੱਗੂ ਜਥੇਬੰਦੀ ਨੂੰ ਅਸੀਂ ਇਹਨਾਂ ਦੇ ਨਾਲ ਖੜਾਂਗੇ।
ਖੜਾਂਗੇ, ਖੜਾ ਖੜਾਂਗੇ ਅਸੀਂ ਆ ਰਾਜੇਵਾਲ।
ਤੁਸੀਂ ਵੀ ਕਿਹੜੀ ਕਿਸਾਨ ਯੂਨੀਅਨ ਚ ਹੈਗੇ ਹੋ? ਰਾਜ ਅਸੀਂ ਵੀ ਕਿਸਾਨ ਯੂਨੀਅਨ ਆਏ, ਇਹਨਾਂ ਦੇ ਨਾਲ ਖੜਾਂਗੇ, ਇਹ ਵੀ ਸਾਡੇ ਭਰਾ ਨੇ।
ਹਾਂ ਜੀ।
ਤੁਸੀਂ ਨਾਭਾ ਦੀ ਅਨਾਜ ਮੰਡੀ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਰਣਧੀਰ ਸਿੰਘ ਨਾਭੇ ਵਾਲਾ। ਹਾਂ, ਪਿੱਛੇ ਪਿੱਛੇ ਖੜੋ ਇਹਦੇ ਯਾਰ। ਹਾਂਜੀ, ਕੀ ਨਾਮ ਹੈ ਜੀ?
ਵੀਰਵਾਲ ਪ੍ਰਧਾਨ ਸਾਬਕਾ।
ਠੀਕ ਹੈ ਜੀ, ਤੇ
ਤੇ ਜਿਹੜਾ ਸਾਡਾ ਸੰਘਰਸ਼ ਪੰਜਾਬ ਦੇ ਵਿੱਚ ਲੇਬਰ ਦਾ ਚੱਲਿਆ ਹੋਇਆ, ਮਜ਼ਦੂਰੀ ਦਾ, ਸਾਡਾ ਇਹਦੇ ਵਿੱਚ ਮਹਿੰਗਾਈ ਦਾ ਜ਼ਮਾਨਾ, ਸਾਡਾ ਗੁਜ਼ਾਰਾ ਨਹੀਂ ਹੁੰਦਾ।
ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ,
ਬਿਹਾਰ ਚੋਂ ਸਾਡੇ ਲਵੇ ਲੇਬਰ ਆਉਂਦੀ ਹੈ, ਇਹਨਾਂ ਦਾ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਖਰਚੇ ਦਾ ਸਾਨੂੰ ਉਰੇ ਲੇਬਰ ਦਾ ਚਾਰ ਚਾਰ ਹਜ਼ਾਰ ਆ ਜਾਂਦਾ, ਕਿਰਾਇਆ ਲੱਗ ਜਾਂਦਾ, ਭਾੜਾ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਜਿਹੜੀ ਲੇਬਰ ਹੈ ਪੰਜਾਬ ਦੇ ਵਿੱਚ ਇੱਕ ਮਜ਼ਦੂਰੀ ਦੇ ਕਾਰਨ ਸਾਨੂੰ ਲੇਬਰ ਦੀ ਬਹੁਤ ਘਾਟ ਪੈਂਦੀ ਹੈ ਹਰਿਆਣੇ ਨਾਲੋਂ, ਰਾਜਸਥਾਨ ਨਾਲੋਂ।
ਹੂੰ ਠੀਕ ਹੈ, ਠੀਕ ਹੈ ਜੀ,
ਸਾਡਾ ਵੀ ਸੀਐਮ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਵੀ ਪੰਜਾਬ ਦੇ ਵਿੱਚ ਮਜ਼ਦੂਰ ਨੂੰ ਪੂਰੇ ਹੱਕ ਦੀ ਮਜ਼ਦੂਰੀ ਮਿਲਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਮੰਡੀ ਦਾ ਕੰਮ ਬੰਦ ਕਰਨ ਦੀ ਲੋੜ ਹੀ ਨਾ ਪਵੇ।
ਹੂੰ ਠੀਕ ਹੈ,
ਕੋਈ ਕੰਮ ਬੰਦ ਬੰਦ ਕਰਨ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਜੇ ਸਾਡਾ ਗੁਜ਼ਾਰਾ ਉਰੇ ਹੁੰਦਾ ਹੋਵੇ।
ਠੀਕ ਹੈ,
ਅਸੀਂ ਵੀ ਛੇ ਛੇ ਮਹੀਨੇ ਉਰੇ ਬੈਠ ਕੇ ਮੰਦੇ ਦੇ ਵਿੱਚ ਮੰਦਾ ਕੱਢਦੇ ਹਾਂ, ਆੜ੍ਹਤੀਏ ਤੋਂ ਪੈਸਾ ਸਿਰ ਚੜਾ ਕੇ ਅਸੀਂ ਕਰਜ਼ਾ ਖਾ ਲੈਂਦੇ ਆ, ਬਿਹਾਰ ਚੋਂ ਲੇਬਰ ਮੰਗਾਉਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਬਿਹਾਰ ਚੋਂ ਦੇਖੋ ਕਿੱਡੀ ਦੂਰ ਬਿਹਾਰ ਹੈ, ਵਿਚਾਰੇ ਆ ਕੇ ਇਹ ਵੀ ਕੰਮ ਕਰਦੇ ਨੇ।
ਠੀਕ ਹੈ,
ਇਹਨਾਂ ਦੇ ਕੋਈ ਉਹੀ ਪੰਜ ਸੱਤ ਸੱਤ ਹਜ਼ਾਰ ਰੁਪਈਆ ਪੰਜਾਬ 'ਚ ਪੱਲੇ ਪੈਂਦਾ ਨਹੀਂ।
ਠੀਕ ਠੀਕ ਹੈ,
ਹਰ ਦੁਨੀਆ, ਹਰ ਵਰਕਰ ਰੱਜ ਕੇ ਰੋਟੀ ਖਾ ਰਿਹਾ ਪੰਜਾਬ 'ਚ, ਸਿਰਫ ਮੰਡੀ ਵਾਲੇ ਮਜ਼ਦੂਰ ਤੋਂ ਸੱਪ ਹੈ।
ਠੀਕ ਹੈ ਜੀ। ਮੰਡੀਆਂ ਮਜ਼ਦੂਰਾਂ ਨਾਲ ਕਿਉਂ ਧੱਕਾ ਹੋ ਰਿਹਾ? ਪਿਛਲੇ ਸਾਲ ਵੀ ਤੁਸੀਂ ਹੜਤਾਲ ਕੀਤੀ, ਇਸ ਸਾਲ ਵੀ ਹੜਤਾਲ ਕੀਤੀ, ਫਿਰ ਤੁਹਾਡਾ ਕੋਈ ਹੱਲ ਨਹੀਂ ਨਿਕਲਦਾ ਫਿਰ ਤੂੰ
ਦੇਖੋ ਜੀ, ਜਿਹੜਾ ਲੱਕੜ ਦਾ ਗੁੱਡਾ ਸਾਨੂੰ ਮਜ਼ਦੂਰ ਬੰਦੇ ਨੂੰ ਦੇ ਦਿੰਦਾ ਅਗਲਾ, ਜਿਹੜਾ ਮਜ਼ਦੂਰ ਬੰਦਾ ਮੰਡੀ ਦਾ ਐਸਾ ਆ ਗਿਆ ਕੰਮ, ਸਾਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ, ਨਾ ਅਸੀਂ ਪ੍ਰੈਸ਼ਰ ਮੰਨੀਏ।
ਹੂੰ ਹੂੰ ਹੂੰ
ਅਸੀਂ ਮਜ਼ਦੂਰ ਬੰਦੇ ਆ, ਨਾ ਤਾਂ ਸਾਨੂੰ ਕਿਸੇ ਦਾ ਡਰ ਹੈ।
ਹੂੰ
ਸਾਡਾ ਰੂਰੇ ਕਿਹੜਾ ਕੋਈ ਜ਼ਿਆਦਾ ਵੱਡਾ ਬਿਜ਼ਨਸ ਆ ਸੀ, ਆਪਦਾ ਚੱਕ ਕੇ ਚਲੀ ਤੋਂ ਬਾਹਰ ਵਗ ਜਾਂਗੇ।
ਹੂੰ
ਬਿਹਾਰ ਵਾਲਾ ਬੰਦਾ ਬਿਹਾਰ ਨੂੰ ਭੱਜ ਜਾਊਗਾ। ਉਰੇ ਕੀ ਹੈ, ਮੰਡੀ ਰੁਲਦੀਆਂ ਫਿਰਨਗੀਆਂ ਜੇ ਸਾਡੀ ਅੱਜ ਗੱਲ ਨਾ ਸੁਣੀ ਸਾਡੀ ਕਮੇਟੀ ਦੀ।
ਹੂੰ ਹੁਣ ਮੀਟਿੰਗ ਤੁਹਾਡੀ ਕਿੱਦਣ?
ਸਾਡੀ ਮੀਟਿੰਗ ਜੀ, ਦੇਖੋ ਸਾਡੇ ਜਿਹੜੇ ਵੱਡੇ ਪ੍ਰਧਾਨ ਜੀ ਨੇ ਰਮੇਸ਼ ਕੁਮਾਰ ਤੁਲੀ ਜੀ, ਉਹਨਾਂ ਦੀ ਪਾਰਟੀ ਹੈ, ਉਹਨਾਂ ਦੀ ਮੰਤਰੀਆਂ ਨਾਲ ਬੈਠ ਕੇ ਅੱਜ ਜੇ ਸਾਡਾ ਫੈਸਲਾ ਨਾ ਤਾਂ ਸਾਡੀ ਹੜਤਾਲ ਸਦਾ ਲਈਏ, ਜੇ ਪੰਜ ਦਿਨ ਰਹੇ ਚਾਹੇ ਦਸ ਦਿਨ ਰਹੇ, ਸਾਡੀ ਨਾਭਾ ਮੰਡੀ ਬੰਦ ਪੂਰੀ ਡਟ ਕੇ ਰਹੂਗੀ।
ਹੂੰ ਹੂੰ ਹੂੰ
ਪੂਰਾ ਕੰਮ ਬੰਦ ਪਿਆ, ਗਰਮ ਢੇਰੀਆਂ ਹੋ ਰਹੀਆਂ ਨੇ ਜਾਂ ਕੋਈ ਟਰਾਲੀ ਖੜੀ ਹੈ, ਸਾਡੇ ਵੀ ਕਿਸੇ ਵੀ ਮਜ਼ਦੂਰ ਨਹੀਂ ਜਾ ਰਹੀ ਹੈਗੀ।
ਪਰ ਇਹ ਚ ਕਿਸਾਨਾਂ ਕਿਸਾਨ ਵੀਰਾਂ ਦਾ ਵੀ ਨੁਕਸਾਨ ਹੈ, ਜਿਹੜੀ ਪਈ ਆ, ਮੌਸਮ ਦਾ ਕੋਈ ਪਤਾ ਨਹੀਂ ਹੁੰਦਾ।
ਦੇਖੋ ਜੀ ਕਿਸਾਨ ਨੂੰ ਨਾ ਜੀ, ਦੇਖੋ ਕਿਸਾਨ ਨੂੰ ਤਾਂ ਜਦੋਂ ਸਾਨੇ ਖਬਰਾਂ ਲਵਾਈ ਹੋਈਆਂ ਨੇ ਇੱਕ ਤਰੀਕ ਦੀ ਵੀ ਭਾਈ ਹੜਤਾਲ ਹੈ ਜਾਂ ਨੈੱਟ ਤੇ ਪਾਇਆ ਹੋਇਆ, ਇਹ ਤਾਂ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਅਸੀਂ ਜਾ ਕੇ ਉੱਥੇ ਨਾ ਫਸੀਏ ਕੰਮ ਦੇ ਵਿੱਚ।
ਹੂੰ ਹੂੰ ਪਾਇਆ ਬਿਲਕੁਲ। ਹੂੰ ਓਕੇ।
ਸਾਡੀ ਮਜਬੂਰੀ ਹੈ, ਜਦ ਅਸੀਂ ਮਜ਼ਦੂਰ ਬੰਦਾ ਕਿਸਾਨ ਦੇ ਨਾਲ ਜਾ ਕੇ ਬਾਰਡਰਾਂ ਦੇ ਉੱਪਰ ਜਾ ਕੇ ਨਾਲ ਖੜਦਾ, ਤਾਂ ਇਹਨਾਂ ਨੂੰ ਸਾਡੇ ਨਾਲ ਵੀ ਲੱਗਣਾ ਚਾਹੀਦਾ ਵੀ ਮਜ਼ਦੂਰ ਦੇ ਹੱਕ ਦੇ ਵਿੱਚ ਇਹਨਾਂ ਦੀ ਪਾਰਟੀ ਨੂੰ ਕੰਮ ਕਰਨਾ ਚਾਹੀਦਾ ਵੀ ਮਜ਼ਦੂਰ ਦੇ ਹੱਕ 'ਚ ਸਾਡਾ ਵੀ ਹੱਕ ਦੇ ਵਿੱਚ ਖੜਨੇ।
ਹੂੰ ਤੁਸੀਂ ਦੇ ਤੁਸੀਂ ਤੁਸੀਂ ਦੇਖ ਕਿਵੇਂ ਬਾਈ ਲੱਗਦਾ, ਤੁਸੀਂ ਕਿਸਾਨ ਜੀਰੀ ਲੈ ਕੇ ਆਏ ਹੋ?
ਹਾਂਜੀ ਬਾਈ ਜੀ, ਆਪਣਾ ਹੀ ਖੋਖ।
ਜੀਰੇ ਕਿਹੜਾ ਪਿੰਡ ਆ ਆਪਣਾ? ਖੋਗ ਪਿੰਡ ਆ। ਬਾਈ, ਕਿੰਨੀ ਕੁ ਮੁਸੀਬਤ ਝੱਲਣੀ ਪੈ ਰਹੀ ਹੈ?
ਹਾਂਜੀ, ਮੁਸੀਬਤ ਤਾਂ ਬਹੁਤ ਝੱਲਣੀ ਪੈ ਰਹੀ ਹੈ ਵੀਰੇ, ਪਰਸੋਂ ਜੀਰੀ ਵੱਢੀ ਹੋਈ ਆ, ਹੁਣ ਡਰ ਵੀ ਆ ਖਰਾਬ ਨਾ ਹੋ ਜਾਏ ਕਿਤੇ ਜੀ, ਮੌਸਮ ਦਾ ਕੋਈ ਪਤਾ ਨਹੀਂ ਜੀ।
ਠੀਕ ਠੀਕ ਹੈ, ਖਰਾਬ ਹੈ ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ।
ਕਈ ਵਾਰ ਜੀਰੀ ਕਾਲੀ ਵੀ ਹੋ ਜਾਂਦੀ ਆ, ਉਹਦੇ ਹਿਸਾਬ ਨਾਲ ਰੇਟ ਵੀ ਘੱਟ ਜਾਂਦਾ ਜੀ ਫਿਰ, ਉਹਦੇ ਹਿਸਾਬ ਨਾਲ ਰੇਟ ਵੀ ਘਟਦਾ ਜੀ ਫਿਰ।
ਠੀਕ ਹੈ, ਹਾਂਜੀ, ਰੇਟ ਘਟਦਾ।
ਹਾਂਜੀ ਹਾਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਬਸ ਇਹ ਹੁਣ ਆਹੀ ਆਈ ਜਿਹੜਾ ਪ੍ਰਧਾਨ ਪ੍ਰਧੂਨ ਨੇ ਮੰਡੀਆਂ ਵਾਲੇ, ਹੁਣ ਇਹਨਾਂ ਨੂੰ ਵੀ ਕੁਝ ਕਰਨਾ ਚਾਹੀਦਾ।
ਫਿਰ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਹੂੰ ਓਕੇ,
ਹਾਂ ਵੀ ਜਿਹੜੇ ਲੇਬਰ ਇਹ ਮੰਗਦੀ ਆ, ਹਾਂ ਮੰਗ ਆ ਉਹ ਪੂਰੀ ਕੀਤੀ ਜਾਵੇ, ਕਿਉਂ ਪ੍ਰਧਾਨ ਇਹਨਾਂ ਨੇ ਤਾਂ ਹੀ ਚੁਣਿਆ ਉਹ।
ਲੇਬਰ ਦੀ ਜਿਹੜੀ ਜਾਇਜ਼ ਮੰਗ ਹੈ ਪੂਰੀ ਕੀਤੀ ਜਾਵੇ। ਠੀਕ ਹੈ, ਠੀਕ ਹੈ।
ਹਾਂਜੀ,
ਇਹਦਾ ਪਿਛਲੇ ਸਾਲ ਵੀ ਹੋਇਆ ਸੀ। ਠੀਕ ਹੈ, ਠੀਕ ਹੈ,
ਸਰਕਾਰ ਨੂੰ। ਹਾਂ
ਅ, ਕਿਵੇਂ ਦੇਖਦੇ ਹੋ ਕਿ ਅ, ਮਜ਼ਦੂਰਾਂ ਦੇ ਵੱਲੋਂ ਕਹਿਣਾ ਹੈਗਾ ਕਿ ਅ, ਦਿੱਲੀ ਸੰਘਰਸ਼ ਦੇ ਵਿੱਚ ਮਜ਼ਦੂਰਾਂ ਨੇ ਕਿਸਾਨੀ ਸੰਘਰਸ਼ ਦਾ ਸਾਥ ਦਿੱਤਾ ਸੀ, ਪਰ ਕਿਸਾਨਾਂ ਦੇ ਵੱਲੋਂ ਮਜ਼ਦੂਰਾਂ ਦਾ ਕੋਈ ਸਾਥ ਨਹੀਂ ਦਿੱਤਾ ਜਾ ਰਿਹਾ?
ਹਾਂਜੀ, ਹੁਣ ਦੇਖੋ ਜੀ ਕਿਸਾਨ ਵੀ ਕੀ ਕਰਨ ਜੀ, ਉਹਨਾਂ ਦੀ ਵੀ ਜੀਰੀਆਂ ਖਰਾਬ ਹੋ ਰਹੀਆਂ ਨੇ।
ਠੀਕ ਹੈ।
ਹਾਂ ਜੀ, ਜਿਹੜੇ ਵੱਢ ਰਹੇ ਨੇ ਆਲੂ ਉਲੂ ਲਾਉਣੇ ਨੇ ਜਿਨ੍ਹਾਂ ਨੇ।
ਹੂੰ ਕੁਛ ਮੈਂ
ਹਾਂਜੀ, ਬਸ ਯੂਨੀਅਨ ਤੋਂ ਆਈ, ਸਾਨੂੰ ਅਜੇ ਤੱਕ ਕੋਈ ਇਹੋ ਜਿਹਾ ਮੈਸੇਜ ਨਹੀਂ ਮਿਲਿਆ ਵੀ ਸਾਨੂੰ ਆ ਕੇ ਸਾਥ ਦਿੱਤਾ ਜਾਵੇ।
ਠੀਕ ਹੈ, ਜੇ ਅਗਰ ਇਹਨਾਂ ਦਾ ਕੋਈ ਮੈਸੇਜ ਆਵੇ ਤਾਂ ਤੁਸੀਂ ਇਹਨਾਂ ਦੇ ਨਾਲ ਖੜੇ ਹੋ?
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ,
ਠੀਕ ਹੈ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਜੇ ਸਾਨੂੰ ਕੋਈ ਮੈਸੇਜ ਲੱਗਦਾ ਤਾਂ ਅਸੀਂ ਇਹਨਾਂ ਦੇ ਨਾਲ ਖੜੇ ਆ ਡਕੌਂਦਾ ਯੂਨੀਅਨ ਤੋਂ।
ਨਾਲ ਖੜਿਆ ਜੀ।
ਤੁਹਾਡੇ ਨਾਲ।
ਹਾਂਜੀ
ਹਾਂਜੀ, ਹਰਵਿੰਦਰ ਨਾਭਾ ਜੀ ਬੋਲਦੇ ਹੋ?
ਹਾਂਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨਾਭਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਪ੍ਰਧਾਨ ਜੀ, ਅਸੀਂ ਅੱਜ ਨਾਭਾ ਮੰਡੀ ਦੇ ਅਨਾਜ ਮੰਡੀ ਦੇ ਵਿੱਚ ਗਏ ਸੀ।
ਹਾਂਜੀ।
ਉੱਥੇ ਲੇਬਰ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਹੋਈ ਹੈ, ਕਿਸਾਨਾਂ ਦੀ ਜੀਰੀ ਨਹੀਂ ਚੱਕੀ ਜਾ ਰਹੀ, ਹੜਤਾਲ ਹੋਈ ਵੀ ਹੈ।
ਹਾਂਜੀ। ਹਾਂਜੀ।
ਅਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਸਾਨੂੰ ਅਸੀਂ ਉਮੀਦ ਕਰਦੇ ਹਾਂ ਵੀ ਜੇ ਕਿਸਾਨ ਯੂਨੀਅਨ ਸਾਡੇ ਨਾਲ ਆ ਕੇ ਖੜ੍ਹੇ, ਵੀ ਅਸੀਂ ਲੇਬਰ ਜਦੋਂ ਕਿਸਾਨਾਂ ਦੇ ਨਾਲ ਖੜ੍ਹਦੀ ਹੈ
ਹਾਂਜੀ।
ਕਿਸਾਨੀ ਸੰਘਰਸ਼ 'ਚ, ਸ਼ੰਭੂ ਜਾਂ ਖਨੌਰੀ ਹੈ ਨਾ ਕਿਤੇ ਵੀ, ਅਤੇ ਕਹਿੰਦੇ ਵੀ ਸਾਨੂੰ ਵੀ ਸਾਡੇ ਨਾਲ ਆ ਕੇ ਖੜ੍ਹੇ।
ਹਾਂਜੀ।
ਅਤੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮੈਸੇਜ ਲੱਗਿਆ ਉਹਨਾਂ ਦਾ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਪੱਤਰਕਾਰ ਸਾਹਿਬ, ਮ- ਕਿਸਾਨ ਤੇ ਮਜ਼ਦੂਰ ਇੱਕ ਇਕੱਠੀ ਜਥੇਬੰਦੀ ਹੈ।
ਹਾਂਜੀ। ਠੀਕ ਹੈ ਜੀ, ਉੱਚੀ ਬੋਲਿਓ ਥੋੜ੍ਹਾ ਜਿਹਾ।
ਦੂਜੀ ਗੱਲ, ਤੁਹਾਡੇ ਕੈਮਰੇ ਨੇ ਜੋ ਮੰਡੀ ਦੇ ਵਿੱਚ ਕਵਰ ਕੀਤਾ, ਸਾਡੇ ਕੋਲ ਕਿਸਾਨ ਜਥੇਬੰਦੀਆਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਦੇਸ਼ ਨਹੀਂ ਪਹੁੰਚਿਆ
ਠੀਕ ਹੈ ਜੀ।
ਕਿ ਹੜਤਾਲ ਹੈ ਜਾਂ ਕੋਈ ਹੈ। ਜੇ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪਹੁੰਚੀ ਹੁੰਦੀ ਤਾਂ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਉੱਥੇ ਪਹੁੰਚਦੀਆਂ।
ਠੀਕ ਹੈ ਜੀ।
ਠੀਕ, ਤਾਂ ਤੀਜੀ ਗੱਲ ਇਹ ਹੈ ਜੀ, ਜਿਹੜਾ ਇਹ ਹੜਤਾਲ ਜਾਂ ਕੁਝ ਵੀ ਹੋ ਰਹੀ ਹੈ, ਬੀਜੇਪੀ ਸਰਕਾਰ, ਸੈਂਟਰ ਦੀ ਸਰਕਾਰ ਨੇ ਜਿਹੜੀ ਪੰਜਾਬ ਦੇ ਵਿੱਚ ਚੌਲਾਂ ਦੀ ਲਿਫਟਿੰਗ ਨਹੀਂ ਕਰਾਈ, ਉਸ ਦੀ ਵਜ੍ਹਾ ਨਾਲ ਜਿਹੜਾ ਇਹ ਅਹ, ਝੋਨਾ ਹੈ, ਜੀਰੀ ਹੈ, ਇਹ ਇਸ ਵਾਰ ਲਿਫਟਿੰਗ ਦੀ ਪ੍ਰੋਬਲਮ ਆ ਰਹੀ ਹੈ ਸੈਲਰ।
ਹਾਂਜੀ। ਹੂੰ।